ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੇਜ਼ਰ ਕਰਾਹ ਵੀ ਸ਼ੁਰੂ ਕਰਨਾ ਅੱਜ। ਕੱਲ ਤੋਂ ਮੱਕੀ ਵੀ, ਕੱਲ ਨੂੰ ਭਿੰਡੀ ਬੀਜਾਂਗੇ ਪਹਿਲਾਂ, ਅੱਜ ਪਹਿਲਾਂ ਲੇਜ਼ਰ ਕਰਾਹ ਸ਼ੁਰੂ ਕਰਦੇ। ਲੇਜ਼ਰ ਕਰਾਹ ਲਾਉਣਗੇ ਗੁਰਮੇਲ ਬਾਈ ਹੁਣੀ। ਗ੍ਰੇਡਿੰਗ ਚੱਲਦੀ ਆ, ਪਟਾ ਚੱਲ ਪਿਆ ਆਪਣਾ। ਤੇ ਆਹ ਦੇਖ ਲਓ, ਇੰਨਾ ਫਾਇਦਾ ਹੋ ਜਾਂਦਾ ਵੀ ਮਿੱਟੀ ਫਿਰ ਹੁਣ ਉਰੇ ਡਿੱਗਣ ਲੱਗ ਗਈ ਸਾਰੀ। ਜਿੰਨੀ ਵੀ ਮਿੱਟੀ ਆਉਂਦੀ ਆ ਨਾ, ਜਿਵੇਂ ਗਿੱਲਾ ਆਲੂ ਆ, ਉਹਦੇ ਵਿੱਚ ਮਿੱਟੀ ਆਉਂਦੀ ਆ, ਮਿੱਟੀ ਵੀ ਉਰੇ ਡਿੱਗਣ ਲੱਗ ਜਾਂਦੀ ਆ, ਫੂਸ ਵੀ ਉਰੇ ਡਿੱਗਣ ਲੱਗ ਜਾਂਦਾ, ਬਹੁਤ ਫਰਕ ਪੈ ਜਾਂਦਾ। ਲਓ ਜੀ, ਅੱਜ ਚਲਾਤਾ ਕਰਾਹ ਆਪਾਂ ਖੇਤ ਦੇ ਵਿੱਚ। ਇੱਥੇ ਇੱਥੇ ਆਪਾਂ ਬੀਜਣੀ ਆ ਭਿੰਡੀ। ਇਹ ਐਲ ਆਰ ਵਾਲਾ ਖੇਤ ਆ, ਇੱਥੇ ਭਿੰਡੀ ਬੀਜਾਂਗੇ। ਭਿੰਡੀ ਬੀਜ ਕੇ, ਭਿੰਡੀ ਬੀਜਣੀ ਆ ਵੱਟਾਂ ਬਣਾ ਕੇ। ਹਜੇ ਮੱਕੀ ਨਹੀਂ ਸ਼ੁਰੂ ਕਰੀ ਕਿਉਂਕਿ ਕਰਾਹੀ ਅੱਜ ਸ਼ੁਰੂ ਕਰਿਆ ਪਹਿਲਾਂ, ਕਰਾਹ ਲਾ ਕੇ, ਲੇਜ਼ਰ ਕਰਾਹ ਲਾ ਕੇ ਫੇਰ ਮੱਕੀ ਬੀਜਣੀ, ਓਨਾ ਟਾਈਮ ਮੱਕੀ ਨਹੀਂ ਬੀਜਣੀ। ਤੇ ਮੱਕੀ ਦੇ ਫੇਰ ਨਾ ਜਿੱਥੇ ਕਿਤੇ ਵੀਰੇ ਪਲਾਓ ਨਾਲ ਨਾ ਕੋਈ ਸਾਈਡਾਂ ਸੁੱਡਾਂ ਮਾੜੀਆਂ ਮੋਟੀਆਂ ਉੱਚੀਆਂ ਨੀਵੀਆਂ ਹੋਈਆਂ ਹੁੰਦੀਆਂ, ਤੁਹਾਨੂੰ ਪਤਾ ਹੀ ਆ, ਫੇਰ ਉਹ ਸਹੀ ਹੋ ਜਾਂਦਾ ਉਹਦੇ। ਜਿਵੇਂ ਹੁਣ ਕਰਾਹ ਮਿੱਟੀ ਛੱਡਦਾ ਹਨਾ, ਤੇ ਕਰਾਹ ਤੋਂ ਬਾਅਦ ਹੀ ਫੇਰ ਸਾਰਾ ਤਰਵੰਜਾ ਦਸ ਚੱਲਦਾ ਆਪਣਾ, ਬਹੁਤ ਵਧੀਆ ਚੱਲਦਾ ਇਹ ਕਰਾਹ ਤੇ, ਪੂਰਾ ਨਜ਼ਾਰੇਦਾਰ ਚੱਲਦਾ ਰਹਿੰਦਾ ਕਰਾਹ ਤੇ, ਨਜ਼ਾਰਾ ਦਿੰਦਾ ਪੂਰਾ ਇਹ ਕਰਾਹ ਤੇ ਟਰੈਕਟਰ। ਤੇਲ ਖਰਚਾ ਇੰਨਾ ਘੱਟ ਆ ਯਾਰ ਇਹਦਾ, ਇੰਨਾ ਕੁ ਜ਼ਿਆਦਾ ਘੱਟ ਆ ਤੇਲ ਖਰਚਾ, ਸਾਰੀ ਦਿਹਾੜੀ 'ਚ ਅੱਧੀ ਪੌਣੀ ਟੈਂਕੀ ਮਸਾਂ ਖਾਂਦਾ, ਕਿਉਂਕਿ ਇਹ ਬਾਈ ਨੇ ਧੱਕਾ ਵੀ ਨਹੀਂ ਕਰਨਾ ਹੁੰਦਾ, ਬਾਈ ਦੀ ਚਲਾਈ ਇੰਨੀ ਵਧੀਆ ਵਾ ਕਿ ਤੇਲ ਖਰਚਾ ਤਾਂ ਬਾਹਲਾ ਜ਼ਿਆਦਾ ਘੱਟ ਖਾਂਦਾ ਇਹਦੇ ਤੇ, ਹੈ ਹੀ ਨਹੀਂ ਤੇਲ ਖਰਚਾ ਇਹ ਟਰੈਕਟਰ ਦਾ, ਬਹੁਤ ਜ਼ਿਆਦਾ ਤੇਲ ਖਰਚ ਘੱਟ, ਚੱਲਦਾ ਵੀ ਬਹੁਤ ਵਧੀਆ ਟਰੈਕਟਰ ਦੀ ਇਹਦੀ ਆਵਾਜ਼ ਵੀ ਬਹੁਤ ਪਿਆਰੀ ਹੈ। ਤੀਜੇ ਬੀਜ ਚੱਲੀ ਜਾਣਾ ਬਸ ਇਹਨੇ।
ਰਾਤ ਵਾਲੀ ਪਾਰਟੀ ਆ ਕੇ ਲੱਗ ਗਈ ਆ ਦੂਜੀ ਮੋਟਰ ਤੇ, ਇੱਥੇ ਸ਼ੁਰੂ ਕਰ ਲਿਆ ਇਹਨਾਂ ਨੇ ਕੰਮ। ਤੇ ਉਧਰ ਮਗਰ ਚੁੱਗ ਚ ਗਈ ਆ, ਚੱਲਦਾ ਵਾ, ਉਹ ਕਰੀ ਜਾਂਦੇ ਆ ਚੁੱਗ ਚ ਗਈ ਆ। ਲੇਜ਼ਰ ਕਰਾ ਅੱਜ ਇੱਥੇ ਵੀ ਆਜੂ, ਕਿਉਂਕਿ ਪੂਰੇ ਬੱਤ ਹੋ ਗਏ ਹੁਣ ਖੱਤੇ, ਹੁਣ ਕਰਾ ਵਧੀਆ ਲੱਗ ਜੂਗਾ ਖੱਤਿਆਂ ਦੇ ਵਿੱਚ। ਲਓ ਜੀ, ਅੱਜ ਇੱਥੇ ਵੀਰੇ ਦੇ ਕਿਸੇ ਦੇ ਆਪਣੇ ਪਿੰਡੋਂ ਹੀ ਆ ਵੀਰਾ, ਉਹਦੇ ਭਿੰਡੀ ਬੀਜਣੀ ਆ ਮਸ਼ੀਨ ਦੇ ਨਾਲ। ਤੇ ਆਪਣੇ ਕੋਲੇ ਭਿੰਡੀ ਵਾਲੀਆਂ ਪਲੇਟਾਂ ਹੈਗੀਆਂ ਇਹਦੀਆਂ ਹਾਲੈਂਡ ਦੀਆਂ। ਇਹ ਪੰਜ ਸਾਢੇ ਕੁ ਪੰਜ ਪੌਣੇ ਛੇ ਕਿਲੋ ਬੀ ਪਾਉਂਦੀ ਹੈ ਇਹਦੇ ਨਾਲ ਮਸ਼ੀਨ। ਪਾ ਲਿਆ ਬਿੱਦਰ ਵੀ?
ਨਹੀਂ ਪਾਉਣਾ ਆ, ਉਹ ਲੈ ਕੇ ਆਉਂਦੇ ਕਰ ਦੋ ਜੀ।
ਆ ਪੱਤੀ ਕਾਹਦੀ ਆ?
ਹੈਂ?
ਆ ਪੱਤੀ ਕਾਹਦੀ ਆ?
ਇਹ ਉਹਦਾ ਢੱਕਣ ਜਿਹਾ ਬਣਵਾਇਆ ਸੀ, ਉਹਦਾ ਸ਼ੀਸ਼ਾ ਡਿੱਗਿਆ ਹੋਇਆ ਨਾ।
ਉਹ ਛੋਡੇ ਕੀ ਹੋ ਗਿਆ, ਥੱਲੇ ਕਰਦੇ ਆ?
ਹਾਂ, ਪੂਰਾ ਵਧਾਉਣਾ ਵੀ।
ਵਧਾਉਣਾ ਵਾ?
ਹਾਂ, ਇੱਥੇ ਪੈ ਜਾਣਾ ਮੈਨੂੰ ਲੱਗਦਾ ਪੰਜ ਕਿੱਲੋ ਦੇ ਨੇੜੇ।
ਕਿੰਨਾ ਪਊਗਾ? ਪੰਜ ਤੋਂ ਉੱਪਰ ਪੈ ਜਾਂਦਾ, ਜਿੱਥੇ ਆਪਾਂ ਬੀਜਦੇ ਆ ਉੱਥੇ ਬੀਜਣੇ ਵਾ, ਫਿਰ ਸਾਢੇ ਛੇ ਪਾ ਦੇ।
ਹਾਂ, ਨਾ ਸਾਢੇ ਛੇ ਪੈ ਜਾਣਾ। ਹਾਂ, ਇਹ ਹੁਣ ਪੂਰਾ ਸਿਰੇ ਤੇ ਆ।
ਸਿਰੇ ਤੇ ਪੂਰਾ ਵਧਾਤਾ ਹੁਣ ਆਪਾਂ।
ਹਾਂ, ਚੱਲ ਛੱਡ ਲਾ ਦੇ।
ਠੀਕ ਹੋ ਗਿਆ ਸੈੱਟ।
ਹੂੰ, ਗੱਟੂ ਰਿਓ ਉਹਦਾ ਪਾਉਣਾ।
ਰਿਓ ਪਾਉਣਾ ਲੈ ਕੇ ਆਉਂਦੇ ਆ ਹੋਰ।
ਹਾਂ, ਹੋਰ ਲੈ ਚੱਕ ਚੱਲ, ਉਹ ਚੱਕ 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 ਲੈ, ਅੱਠ ਅੱਠ ਪਾ ਲਾ ਛੁੱਟ।
ਕਿੰਨੇ ਕਿਲੋ ਦਾ ਵਿਤਰੇ ਇਹ? ਕਿੰਨਾ ਪੈਕਟ ਦਾ ਸਾਰਾ? ਢਾਈ ਸੌ ਗ੍ਰਾਮ।
ਹੂੰ, ਦੋ ਕੁ ਦੋ ਕਿਲੋ ਪਾ ਲੈਣਾ।
ਉਹ ਵਾਲਾ ਉਹ ਐਸ ਇਕਹੱਤਰ ਬੀਜਣ ਲੱਗਿਆ ਵੀਰਾ। ਚੱਕ ਲਿਆ
ਹਾਂ ਠੀਕ ਆ। ਵੱਟ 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 ਵੱਟ
ਬਸ,
ਵੱਟ।
ਕੀ ਪਤਾ ਵੱਧ ਨਾ ਨਿਕਲ ਗਿਆ ਹੋਵੇ। ਇਹ ਆਪਣੀ ਨਾ ਮਸ਼ੀਨ ਵੀਰੇ ਦੋ ਬੈੱਡ ਬਣਾਉਂਦੀ ਆ।
ਆਪਾਂ ਦੋ ਬੈੱਡ ਇਸ ਲਈ ਬਣਾਉਂਦੇ ਆ, ਆਪਾਂ ਬੈੱਡ ਡੂੰਘਾ ਵੀ ਇਸ ਲਈ ਘੱਟ ਬਣਾਉਂਦੇ ਆ ਵੀਰੇ ਵੀ ਕਿਉਂਕਿ ਨਾ ਜਦੋਂ ਮਸ਼ੀਨ ਮੱਕੀ ਵੱਢਣੀ ਆ ਜਾਂ ਹੁਣ ਭਿੰਡੀ ਦਾ ਵੀ ਕਰਦੇ ਆ ਜਾਂ ਮੱਕੀ ਵੱਢਣੀ ਆ ਨਾ, ਉਦੋਂ ਫਿਰ ਨਾ ਤਾਂ ਮਸ਼ੀਨ ਔਖੀ ਹੁੰਦੀ ਆ ਵੀਰੇ, ਮਸ਼ੀਨਾਂ ਆਪਣੀਆਂ ਹੀ ਆ ਤੇ ਮਸ਼ੀਨਾਂ ਆਪਣੀਆਂ ਕਰਕੇ ਤਾਂ ਫਿਰ ਉਹਦਾ ਐਵੇਂ ਮਸ਼ੀਨਾਂ ਭੰਨੀ ਜਾਓ ਨਹੀਂ ਤਾਂ ਹਨਾ, ਤਾਂ ਕਰਕੇ ਹੈਗਾ ਕਿ ਵੀ ਇਹ ਲੋੜ ਨਹੀਂ ਹੈਗੀ ਵੀ ਨਜਾਇਜ਼ ਉੱਚੇ ਬਾਹਲੇ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਆ ਜਿੰਨੀ ਹੁਣ ਗਿੱਲ ਆ, ਇੰਨੀ ਗਿੱਲ 'ਚ ਮੱਕੀ ਆਪੇ ਹਰੀ ਹੋ ਜਾਂਦੀ ਆ, ਭਿੰਡੀ ਨਹੀਂ ਹੋਣੀ, ਭਿੰਡੀ ਗਿੱਲ ਜ਼ਿਆਦੇ ਮੰਗਦੀ ਆ। ਇਹਨੇ ਬੀਜਣੇ ਆ ਬਿੱਤਰ ਨੇ ਛੇ ਸੱਤ ਕਿੱਲੇ ਭਿੰਡੀ ਦੇ, ਬੀਜ ਕੇ ਆ ਜਾਊਗਾ। ਫਿਰ ਆਪਾਂ ਹੁਣ ਚੱਲਦੇ ਆ ਫਾਰਮ ਤੇ, ਫਾਰਮ ਤੇ ਕੰਮ ਦੇਖੀਏ ਚੱਲ ਕੇ ਕਿੰਨਾ ਕੁ ਨਿਬੜਿਆ ਕੰਮ। ਅੱਜ ਵਾਹਿਗੁਰੂ ਦੀ ਕਿਰਪਾ ਸਦਕਾ ਚਲੋ ਕਿ ਕੋਈ ਚਲੋ ਇਹ 'ਚ ਤਰੱਕੀ ਤਾਂ ਹੈ, ਮੈਂ ਕਹਿੰਦਾ ਨਹੀਂ ਕਿ ਵੀ ਹਾਂ ਵੀ ਮੈਂ ਤਰੱਕੀ ਕਰੀ ਆ ਜਾਂ ਕੁਛ ਵੀ ਆ, ਕਿ ਕਦੇ ਸੋਚਿਆ ਨਹੀਂ ਸੀਗਾ ਕਿ ਐਂ ਬਿੱਲ ਬੁੱਕ ਆਪਦੀਆਂ ਛਪਾਊਂਗਾ, ਕਿ ਅੱਜ ਛਪਾਈਆਂ ਨੇ। ਇਹ ਛਪਾਈ ਆ, ਇੱਕ ਆਹ ਵੱਡੀਆਂ ਛਪਾਈਆਂ। ਕਿ ਚਲੋ ਵਾਹਿਗੁਰੂ ਆਪੇ ਤਰੱਕੀਆਂ ਬਖਸ਼ੂ ਹਨਾ, ਆਪਣਾ ਕੰਮ ਆ, ਕੰਮ ਕਰਨਾ ਤੇ ਐਵੇਂ ਹੀ ਕਰਾਂਗੇ ਕੰਮ। ਵਾਹਿਗੁਰੂ ਸਭ ਤੇ ਮਿਹਰਾਂ ਭਰਿਆ ਹੱਥ ਸਿਰ ਤੇ ਰੱਖੇ ਬਾਬਾ ਜੀ। ਛਪਵਾ ਕੇ ਲਿਆਂਦੀਆਂ ਅੱਜ ਨਵੀਆਂ। ਲਓ ਜੀ, ਇਹ ਚ ਲੱਗ ਗਿਆ ਕਰਾਹ ਆਪਣਾ ਤੇ ਇੰਨਾ ਜ਼ੋਰ ਲੱਗਦਾ ਦੇਖ ਲਓ ਹਲਾਂ ਦੇ ਕਿ ਪੂਰਾ ਟਰੈਕਟਰ ਡਟ ਕੇ ਚੱਲਦਾ, ਪੂਰਾ ਖੱਤਾ ਹੋਇਆ ਹੁੰਦਾ ਟਾਇਟ ਹਨਾ। ਤੇ ਆਪਣੇ ਬੰਦੇ ਕੋਈ ਵੀ ਤੇਜ਼ੀ ਵਾਲੇ ਨਹੀਂ ਹੈਗੇ, ਸਾਰੇ ਪਿਆਰ ਨਾਲ ਵਾਹੁਣ ਵਾਲੇ ਹੀ ਆ। ਪੂਰੇ ਟਾਇਟ ਹੋਏ ਹੋਏ ਆ ਖੱਤੇ, ਪੂਰਾ ਜ਼ੋਰ ਲੱਗਦਾ ਟਰੈਕਟਰ ਦਾ। ਇਹ ਟਰੈਕਟਰ ਤੇਰਾਂ ਹਲਾਂ ਲਈ ਬੈਸਟ ਆ ਵੀ ਤੇਰਾਂ ਹਲ ਪੂਰੇ ਵਧੀਆ ਚਲਾਉਂਦਾ ਵਾ, ਐਵੇਂ ਨਜਾਇਜ਼ ਧੱਕਾ ਹੋਊਗਾ ਜੇ ਆਪਾਂ ਚਲੋ ਪੰਦਰਾਂ ਪਾਉਂਦੇ ਆ ਹਨਾ। ਮੈਨੂੰ ਕਈ ਵੀਰ ਕਹਿੰਦੇ ਆ ਕਿ ਵੀਰੇ ਇਹਦੇ ਮਾੜਾ ਹੀ ਚੂੜੀ ਤੇਲ ਵਧਾਉਣ ਤੇ ਨਾ ਵੀ ਇਹਨੇ ਪੂਰਾ ਸਹੀ ਕੰਮ ਕਰਨ ਲੱਗ ਜਾਣਾ, ਤੇ ਵੀ ਚਲੋ ਮੈਂ ਕਿਹਾ ਪਹਿਲੀ ਸਰਵਿਸ ਹੋ ਜੂਗੀ, ਫੇਰ ਥੋੜ੍ਹੀ ਜਿਹੀ ਚੂੜੀ ਵਧਾ ਦਾਂਗੇ ਹਨਾ, ਫੇਰ ਦੇਖ ਲਾਂਗੇ ਜ਼ਿਆਦੇ ਹਲ ਪਾ ਕੇ। ਆਪਣੇ ਕੋਲੇ ਪੰਦਰਾਂ ਵੀ ਹੈਗੇ ਆ, ਸਤਾਰਾਂ ਵੀ ਹੈਗੇ ਆ, ਪਰ ਮੈਨੂੰ ਤੇਰਾਂ ਤੇ ਬੈਸਟ ਲੱਗਦਾ ਕਿ ਤੇਰਾਂ ਤੇ ਕੰਮ ਨਵੇੜੀ ਚੱਲੇ ਬਹੁਤ ਆ। ਤੇਰਾਂ ਕਿ ਜਿਵੇਂ ਆਹ ਖੱਤੇ ਨਾ ਕੈਟ ਟੈਟ ਹੋ ਜਾਂਦੇ ਆ, ਇਹ ਫਿਰ ਵਾਹੁਣੇ ਬਹੁਤ ਔਖੇ ਆ।
ਇਹ ਵਾਹੁਣੇ ਬਹੁਤ ਔਖੇ ਹੋ ਜਾਂਦੇ ਆ ਫਿਰ ਖੱਤੇ ਟਾਈਟ ਹੋਏ ਨਾ, ਇਹਨਾਂ ਨੂੰ ਪੂਰਾ ਜ਼ੋਰ ਲੱਗਦਾ ਖੱਤਿਆਂ ਨੂੰ, ਕਿ ਥੋੜਾ ਜ਼ੋਰ ਨਹੀਂ ਲੱਗਦਾ, ਬਹੁਤ ਜ਼ਿਆਦਾ ਜ਼ੋਰ ਲੱਗਦਾ ਇਹ ਖੱਤੇ ਵਾਹੁਣ ਨੂੰ। ਜਦੋਂ ਲੇਜ਼ਰ ਦੇ ਉੱਤੇ ਨਾ ਜਿਹਦੇ ਤਾਂ ਹੁੰਦੇ ਆ, ਜਿਉਂ-ਜਿਉਂ ਹੁਣ ਸੁੱਕੀ ਜਾਣੇ ਆ ਉਹ ਹੋਈ ਜਾਂਦੇ ਆ ਸਹੀ, ਤੇ ਪਰ ਇਹ ਖੱਤੇ ਹੋ ਜਾਂਦੇ ਟਾਈਟ। ਹੁਣ ਇਹਨੂੰ ਦੋ ਵਾਰ ਆਪਾਂ ਵਾਹਾਂਗੇ, ਦੋ ਵਾਰ ਵਾਹ ਕੇ ਇੱਕ ਵਾਰ ਉੱਤੇ ਰੋਟਾਵੇਟਰ ਫੇਰਦੇ ਆ, ਤੇ ਰੋਟਾਵੇਟਰ ਫੇਰ ਕੇ ਫੇਰ ਸਹੀ ਹੋਊਗਾ ਕੰਮ ਇਹਦਾ। ਤੇ ਸ਼ੈੱਡ ਆਪਣਾ ਸੋਹਣਾ ਲੱਗਣ ਲੱਗ ਗਿਆ ਫਾਰਮ, ਉਹਦੇ ਨਵਾਂ ਨਵਾਂ ਲੱਗਣ ਲੱਗ ਗਿਆ। ਟੀਨਾ ਰੰਗ ਕਰਨ ਤੋਂ ਹਜੇ ਉੱਪਰੋਂ ਵੀ ਰੰਗ ਕਰਨਾ। ਦੋ ਵਾਰ ਕਰਦੀ ਰੈਂਪੀ, ਦੋ ਵਾਰ ਵਾਹਦੀ, ਦੋ ਵਾਰ। ਹਾਂ ਦੇਖ ਸਾਡਾ ਕੋਈ ਵੀ ਯਾਰ ਡਰਾਈਵਰ ਤੇ ਆਪਣੇ ਜਿੰਨੇ ਵੀ ਬੰਦੇ ਆਪਣੇ ਯਾਰ, ਕੋਈ ਵੀ ਤੇਜ਼ੀ ਵਾਲਾ ਨਹੀਂ ਹੈਗਾ ਕਿ ਹਾਂ ਐਵੇਂ ਕਮਲੇ ਵਾਂਗੂ ਭਜਾਈ ਫਿਰਨ ਨਾ। ਤੂੰ ਤੇਲ ਦੁੱਗਣੀ ਐਵਰੇਜ ਦਿੰਦਾ ਜੇ ਇੰਨੇ ਟਿਕਾ ਕੇ ਟਰੈਕਟਰ ਚੱਲਦੇ ਆ ਨਾ, ਦੁੱਗਣੀ ਤੋਂ ਵੀ ਕਿੰਨੀ ਐਵਰੇਜ ਹੋ ਜਾਂਦੀ ਆ ਜੇ ਇੰਨੇ ਟਿਕਾ ਕੇ ਟਰੈਕਟਰ ਚੱਲਦੇ। ਤੇ ਐਵੇਂ ਆਪਾਂ ਕਹੀਏ ਹਨਾ ਕਿ ਆਹ ਦੇਖ ਲਓ ਕਿੰਨੇ ਗਿੱਲੇ, ਦੇਖ ਲਓ ਕਿੰਨੇ ਟਾਇਟ ਆ ਖੱਤੇ, ਆਹ ਦੇ ਆਹ ਦੇ ਕਿੰਨਾ ਟਾਇਟ ਹੋਇਆ ਹੋਊ ਇੱਥੋਂ ਤੁਸੀਂ ਦੇਖ ਲਓ, ਲੈ ਫਰਸ਼ ਬਣਿਆ ਪਿਆ ਵਾ, ਕਰਾਹ ਲੱਗ ਗਿਆ ਸਾਰੇ ਖੇਤ 'ਚ ਇੱਥੇ। ਇੱਧਰ ਅੱਜ ਪਖਰਾਜ ਦੀ ਬੇਲ ਵੱਢਣ ਦਾ ਕੰਮ ਵੀ ਚੱਲਦਾ, ਜਿਹ ਚੋਂ ਆਪਾਂ ਸੀਡ ਲਈ ਬੀਜਿਆ ਸੀ ਜਿਹੜਾ, ਬਹੁਤ ਵਧੀਆ ਸਾਈਜ਼ ਬਣਿਆ ਇਹਦਾ ਸੀਡ ਦੇ ਲਈ, ਪੂਰਾ ਵਧੀਆ ਸਾਈਜ਼ ਆ। ਸਪਰੇਹਾਂ ਬਹੁਤ ਕੀਤੀਆਂ ਵੀਰੇ ਤੇ ਆਪਾਂ, ਤੇ ਹੁਣ ਵੀ ਕਿਤੇ ਕੋਈ ਤੇਲਾ ਨਹੀਂ ਸੀਗਾ, ਐਨ ਪੂਰੀ ਹਰੀ ਕਚਾਰ ਬੇਲ ਖੜੀ ਆ, ਤਾਂ ਵੱਢਣ ਲੱਗ ਗਏ ਵੀ ਵੱਢਦੇ ਹੀ ਹੁਣ, ਕਿਉਂਕਿ ਸਾਈਜ਼ ਸੂਜ ਇਹਦਾ ਬਹੁਤ ਵਧੀਆ ਬਣਿਆ ਹੋਇਆ ਸੀਡ ਦੇ ਲਈ ਨਾ, ਪੂਰਾ ਆਲੂ ਪੂਰਾ ਸੋਹਣਾ ਬਣਿਆ ਹੋਇਆ। ਤੁਹਾਨੂੰ ਮੈਂ ਦਿਖਾਉਣਾ ਇੱਥੋਂ ਕਿ ਐਨ ਪੂਰੀ ਲੰਬੀ ਚਾਲ ਦਾ ਇਹ ਦਿਖਾਉਣਾ ਤੁਹਾਨੂੰ ਵੀਰੇ ਮੈਂ ਸਾਈਜ਼, ਸਾਈਜ਼ ਦੇਖਿਓ ਤੁਸੀਂ ਇਹਦਾ ਆਲੂ ਦਾ। ਆਪਾਂ ਲੇਟ ਲਾਇਆ ਸੀ ਬਹੁਤ ਇਹ ਹਨਾ, ਕਿ ਪਹਿਲਾਂ ਮਨ ਨਹੀਂ ਸੀ, ਫਿਰ ਲੇਟ ਲਾ ਹੀ ਦਿੱਤਾ। ਇੰਨਾ ਵਧੀਆ ਸਾਈਜ਼ ਬਣਿਆ ਨਾ ਆਲੂ ਦਾ, ਪੂਰਾ ਡਾਇਮੰਡ ਵਰਗਾ ਲੰਬਾ ਲੰਬਾ ਆਲੂ ਆ। ਸੀਡ ਸਾਈਜ਼ ਲਈ ਆਪਾਂ ਬੀਜਿਆ ਸੀ ਇਹ, ਵੀ ਸੀਡ ਦੇ ਲਈ ਕੰਮ ਕਰਨਾ ਸੀਗਾ ਆਪਾਂ।
ਆਹ ਦੇ ਵੀਰੇ ਦੇਖ ਲਓ, ਹੈਗਾ ਨਾ ਡਾਇਮੰਡ ਵਰਗਾ ਪਿਆ ਲੰਬਾ ਲੰਬਾ। ਇਹ ਹੈ ਪਖਰਾਜ ਆਪਣਾ, ਦੇਖ ਲਓ ਐਵੇਂ ਆ ਲੰਬਾ ਲੰਬਾ ਪੂਰਾ ਆਲੂ ਇਹ। ਜੇ ਇਹਨੂੰ ਦਿਖਾਇਆ ਦੇਖੀਏ ਐਵੇਂ ਦੇਖਣ ਨੂੰ ਕੋਈ ਨਹੀਂ ਕਹੂਗਾ ਵੀ ਇਹ ਡਾਇਮੰਡ ਆ ਜਾਂ ਪਖਰਾਜ, ਇੰਨੀ ਲੰਬੀ ਚਾਲ ਦਾ ਆਲੂ ਹੈ ਇਹ, ਪਖਰਾਜ ਆ ਸਾਰਾ। ਅੱਜ ਵੇਲ ਇਹਦੀ ਵੱਢੀ ਗਈ, ਐਂਡ ਕਰਤਾ ਵੇਲ ਵੱਢਣਗੇ। ਹਜੇ ਤੱਕ ਕੋਈ ਇਹਨੂੰ ਵੀਰੇ ਸਪਰੇਹਾਂ ਬਹੁਤ ਕੀਤੀਆਂ। ਕਈ ਵੀਰ ਪੁੱਛਣਗੇ ਵੀਰੇ ਇੰਨਾ ਲੇਟ ਲੈ, ਵੀਰੇ ਇਹਨੂੰ ਸਪਰੇਹਾਂ ਕਰਕੇ ਇੱਥੇ ਤੱਕ ਲੈ ਕੇ ਆਇਆ। ਤੀਜੇ ਚੌਥੇ ਦਿਨ ਸੱਤ ਅੱਠ ਦਿਨ ਬਾਅਦ ਉਹ ਕਰਦੇ ਰਹੇ ਆ ਤੇ ਤੇਲੇ ਵਾਲੀ ਦਵਾਈ, ਠੀਕ ਨੀ। ਕੋਈ ਇੱਕ ਤੇਲਾ ਨਹੀਂ, ਕੋਈ ਇਹਤੇ ਬਲਾਈਟ ਨਹੀਂ ਸੀ ਖੱਤੇ ਦੇ ਵਿੱਚ। ਠੀਕ ਠੀਕ ਆ। ਦੇਖ ਲਓ ਕਿੱਡਾ ਕਿੱਡਾ ਸਾਈਜ਼ ਬਣਿਆ ਹੈ ਨਾ ਆਲੂ। ਇੱਧਰ ਨੂੰ ਜਦੋਂ ਤਾਜ਼ਾ ਤਾਜ਼ਾ ਪੱਟ ਹੁੰਦਾ ਨਾ ਉਦੋਂ ਰੰਗ ਬਾਹਲਾ ਦੀਂਦਾ ਹੁੰਦਾ ਐਲ ਆਰ ਦਾ। ਜਦੋਂ ਥੋੜ੍ਹੀ ਜਿਹੀ ਧੁੱਪ ਲੱਗ ਜਾਂਦੀ ਜਿਵੇਂ ਹੁਣ ਉਹਦੇ ਉਹ ਖੇਤ 'ਚ ਧੁੱਪ ਲੱਗ ਗਈ, ਉਹ ਫਿੱਕਾ ਦਿਖਣ ਲੱਗ ਗਿਆ। ਇੱਧਰ ਨੂੰ ਨੇ ਵੀ ਫਿੱਕਾ। ਜਦੋਂ ਤਾਜ਼ਾ ਤਾਜ਼ਾ ਪੱਟ ਹੁੰਦਾ ਉਦੋਂ ਪੂਰਾ ਗੂੜਾ ਦੀਂਦਾ ਹੁੰਦਾ। ਜਿਵੇਂ ਆਹ ਦੇਖ ਲਓ ਹੁਣ ਪੱਟ ਹੁੰਦਾ, ਹੁਣ ਪੂਰਾ ਗੂੜਾ ਦੀਂਦਾ।
ਉੱਧਰ ਗੁਰਮੇਲ ਬਾਈ ਕਰਾਹ ਵੀ ਚੱਲਦਾ, ਸਾਰੇ ਕੰਮ ਇਕੱਠੇ ਹੀ ਚੱਲ ਪੈਂਦੇ ਆ। ਫਿਰ ਹੁਣ ਦੋ ਦਿਨ ਉਹ ਦੂਜੇ ਇੱਕ ਲੇਬਰ ਨੇ ਛੁੱਟੀ ਕਰਨੀ ਆ, ਕਿਉਂਕਿ ਉਹਨਾਂ ਨੇ ਉਹ ਕਰਨਾ ਵਾ, ਉਹਨਾਂ ਦੇ ਕੋਈ ਤਿਉਹਾਰ ਆ ਦੋ ਦਿਨ, ਤਿਉਹਾਰ ਤੋਂ ਬਾਅਦ ਫਿਰ ਉਹਨਾਂ ਨੇ ਸ਼ੁਰੂ ਕਰਨਾ ਕੰਮ। ਲੇਜ਼ਰ ਕਰਾ ਉੱਧਰ ਬਾਈ ਲਾਇਆ ਚਾਰ ਕੁ ਕਿੱਲਿਆਂ 'ਚ, ਉਹ 'ਚ ਆਪਾਂ ਭਿੰਡੀ ਬੀਜਣੀ ਆ, ਉਹ ਤਿਆਰ ਕਰਨ ਲੱਗਿਆ ਹੋਇਆ। ਅੱਗੇ ਪਿਛਲੇ ਸਾਲ ਆ ਖੱਤੇ 'ਚ ਭਿੰਡੀ ਸੀਗੀ। ਭਿੰਡੀ ਇੱਕ ਇਹੋ ਜਿਹੀ ਚੀਜ਼ ਆ ਕਿ ਹਰੇਕ ਸਾਲ ਉਹ ਖੱਤੇ 'ਚ ਨਹੀਂ ਹੋ ਸਕਦੀ। ਜਿਵੇਂ ਆਪਾਂ ਆਲੂ ਆ ਨਾ ਵੀ ਹਰੇਕ ਸਾਲ ਲਾਈ ਜਾਂਦੇ ਆ, ਕਿ ਭਿੰਡੀ ਨਹੀਂ ਆਪਾਂ ਲਾ ਸਕਦੇ। ਭਿੰਡੀ ਲਈ ਆਪਾਂ ਨੂੰ ਖੱਤਾ ਬਦਲਣਾ ਹੀ ਪੈਂਦਾ ਵਾ ਹਰੇਕ ਸਾਲ ਇੱਕ ਵਾਰ, ਯਾਨੀ ਕਿ ਵੀ ਇੱਕ ਸਾਲ ਵਿੱਚ ਗੈਪ ਪਾਉਣਾ ਪੈ ਜਾਂਦਾ ਭਿੰਡੀ ਬੀਜਣ ਲਈ, ਕਿ ਜੇ ਆਪਾਂ ਇਸ ਸਾਲ ਉਹ ਖੇਤ 'ਚ ਲਾਈ ਆ ਤਾਂ ਉਦੋਂ ਅਗਲੇ ਸਾਲ ਨਾ ਲਾਓ। ਇੱਦਾਂ ਕਿ ਜਿਵੇਂ ਹੁਣ ਇਹ 'ਚ ਆਪਣੇ ਪਿਛਲੇ ਸਾਲ ਸੀਗੀ ਨਾ ਭਿੰਡੀ, ਵੀ ਆਹ ਜਿਹੜਾ ਲੰਘ ਗਿਆ ਤਾਂ ਭਿੰਡੀ ਵੱਢ ਕੇ ਆਪਾਂ ਆਲੂ ਬੀਜੇ ਸੀਗੇ ਅਕਤੂਬਰ ਦੇ ਵਿੱਚ ਹੀ, ਤੇ ਹੁਣ ਐਤਕੀ ਨਹੀਂ ਲਾ ਸਕਦੇ। ਜੇ ਭਿੰਡੀ ਇਹ 'ਚ ਲਾਤੀ ਤਾਂ ਜੂਠ ਮੰਨ ਜਾਂਦੀ ਆ ਭਿੰਡੀ ਨੇ, ਨਾ ਤਾਂ ਹਰੀ ਹੋਣਾ ਚੱਜ ਨਾਲ, ਨਾ ਉਹਨੇ ਝਾੜ ਦੇਣਾ। ਤਾਂ ਹੁਣ ਉਹਦੇ ਕਰਕੇ ਵੀ ਹੁਣ ਇਹਨੂੰ ਹਰੇਕ ਸਾਲ ਖੱਤੇ ਬਦਲਣੇ ਪੈਂਦੇ ਆ। ਜੇ ਜਿੰਨੇ ਨਵੇਂ ਖੱਤੇ 'ਚ ਭਿੰਡੀ ਲੱਗੂਗੀ ਉਨਾ ਭਿੰਡੀ ਦਾ ਝਾੜ ਹੁੰਦਾ ਵਾ, ਜਿੰਨੀ ਡਾਕਰ ਖੱਤੇ 'ਚ ਭਿੰਡੀ ਲੱਗੂ ਉਦੋਂ ਵੱਧ ਭਿੰਡੀ ਦਾ ਝਾੜ ਹੁੰਦਾ। ਇਹ ਗੱਲਾਂ ਹੈਗੀਆਂ ਨੇ ਭਿੰਡੀ ਦੇ ਵਿੱਚ ਧਿਆਨ ਦੇਣ ਵਾਲੀਆਂ। ਕਈ ਵੀਰ ਬੀਜਦੇ ਆ ਨਾ ਭਿੰਡੀ, ਤੇ ਹਜੇ ਵੀਰੇ ਜਾਂ ਤਾਂ ਮਸ਼ੀਨ ਵਾਲੀ ਮਸ਼ੀਨ ਵਾਲੀ ਹਜੇ ਭਿੰਡੀ ਉਨੀ ਹਰੀ ਨਹੀਂ ਹੁੰਦੀ ਹੁੰਦੀ, ਕਿਉਂਕਿ ਜਿਹੜੇ ਪਾਸੇ ਧੁੱਪ ਲੱਗਣੀ ਆ ਉਹ ਭਿੰਡੀ ਹਰੀ ਹੋ ਜਾਣੀ ਆ, ਜਿਹੜੇ ਪਾਸੇ ਧੁੱਪ ਨਹੀਂ ਲੱਗਣੀ ਉਹ ਉਹ ਪਾਸਾ ਰਹਿ ਜਾਂਦਾ ਹੁੰਦਾ ਹਰਾ। ਹੁਣ ਇੱਕ ਸਿਆੜ ਨੇ ਹਰਾ ਹੋ ਜਾਣਾ, ਇੱਕ ਸਿਆੜ ਨੇ ਨਹੀਂ ਹੋਣਾ ਹਰਾ, ਕਿਉਂਕਿ ਹਜੇ ਹੈਗੀ ਆ ਠੰਡ ਜ਼ਿਆਦੇ ਹੈ ਨਾ। ਠੰਡ ਜ਼ਿਆਦੇ ਹੋਣ ਕਰਕੇ ਇਹ ਪ੍ਰੋਬਲਮ ਆਉਂਦੀ ਆ। ਆਪਾਂ ਤਾਂ ਮਸ਼ੀਨ ਆਪਾਂ ਭਿੰਡੀ ਬੀਜਣੀ ਆ ਵੱਟਾਂ 'ਤੇ, ਉਹ ਤਾਂ ਚਲੋ ਵੀਰੇ ਨੇ ਬਜਾ ਲਈ, ਉਹ ਉਹਦੀ ਮਰਜ਼ੀ ਆ ਹੈ ਨਾ, ਕਿ ਆਪਾਂ ਆਪਾਂ ਕੀ ਕਹਿ ਸਕਦੇ ਹਾਂ। ਵੀਰੇ ਨੂੰ ਮੈਂ ਕਿਹਾ ਸੀ ਵੀ ਵੀਰੇ ਮਸ਼ੀਨ, ਉਹ ਕਹਿੰਦਾ ਨਹੀਂ ਵੀ ਆਪਾਂ ਇਹਦੇ ਨਾਲ ਵੀ ਇੱਕ ਬੀਜਣੀ ਆ ਤੇ ਦੂਜੇ ਲੋਟੇ ਵੀ। ਤੇ ਭਿੰਡੀ ਦੇ ਵਿੱਚ ਆਪਾਂ ਕੱਲ੍ਹ ਨੂੰ ਤੁਹਾਨੂੰ ਦੱਸੂਗਾ ਜੋ ਜੋ ਕੁਛ ਸਮਾਨ ਥੱਲੇ ਪਾਵਾਂਗੇ, ਜੇ ਕੁਛ ਪਾਇਆ ਤਾਂ ਤਾਂ ਜ਼ਰੂਰ ਦੱਸੂਗਾ। ਤੇ ਕੱਲ੍ਹ ਨੂੰ ਤਿਆਰ ਕਰਾਂਗੇ ਭਿੰਡੀ ਬੀਜਣ ਲਈ ਖੇਤ ਆਪਾਂ, ਫਿਰ ਦੇਖਦੇ ਹਾਂ ਕਿਵੇਂ ਬਣਦਾ।
ਮੱਕੀ ਦੇ ਵਿੱਚ ਵੀ ਵੀਰੇ ਆਪਾਂ ਅੱਜ ਤੱਕ ਤਾਂ ਇੱਕ ਗੱਟੂ ਡੀ ਏ ਪੀ ਪਾ ਕੇ ਹੀ ਹੁਣ ਤੱਕ ਬੀਜੀ ਹੈ, ਉਦੋਂ ਬਾਅਦ ਆਪਾਂ ਕਦੇ ਕੁਛ ਨਹੀਂ ਪਾਇਆ ਹੈਗਾ, ਐਵੇਂ ਤੁਹਾਨੂੰ ਕਹਾਂ। ਤੇ ਇੱਕ ਗੱਟੂ ਡੀ ਏ ਪੀ ਪਾਉਂਦੇ ਹੁੰਦੇ ਹਾਂ ਬਸ, ਉਹਦੇ ਨਾਲ ਪੂਰੀ ਵਧੀਆ ਮੱਕੀ ਹੋ ਜਾਂਦੀ ਹੈ, ਹੋਰ ਤਾਂ ਨਹੀਂ ਕੁਛ ਵੀ ਕਦੇ ਵੀ ਪਾਈਦਾ। ਤੇ ਭਿੰਡੀ ਦੇ ਵਿੱਚ ਵੀ ਇੱਕ ਗੱਟੂ ਡੀ ਏ ਪੀ ਪਾ ਦਾਂਗੇ ਥੱਲੇ, ਤੇ ਹੋਰ ਜੇ ਕੁਛ ਪਾਉਣਾ ਹੈ ਤਾਂ ਮੈਂ ਦੱਸ ਦੂੰ ਤੁਹਾਨੂੰ ਜੇ ਕੁਛ ਪਾਇਆ ਕੱਲ੍ਹ ਨੂੰ। ਤੇ ਹਜੇ ਤਾਂ ਕੋਈ ਵਿਚਾਰ ਨਹੀਂ ਕੁਛ ਪਾਉਣ ਦਾ, ਪਹਿਲਾਂ ਹੁਣ ਰੋਟਾਵੇਟਰ ਨਾਲ ਵਾਹੀ ਕਰਾਂਗੇ, ਹਲਾਂ ਨਾਲ ਵਾਹਤੀ ਆ, ਵਾਹੀ ਜਾਂਦਾ ਬੰਦਾ ਆਪਣਾ। ਤੇ ਫਿਰ ਉਦੋਂ ਬਾਅਦ ਰੋਟਾਵੇਟਰ ਮਾਰ ਕੇ ਫਿਰ ਉਹਨੂੰ ਤਿਆਰ ਕਰਕੇ ਫਿਰ ਵਾਹਾਂਗੇ ਵੱਟਾਂ, ਫਿਰ ਹੱਥਾਂ ਨਾਲ ਭਿੰਡੀ ਲਵਾਵਾਂਗੇ। ਹੱਥਾਂ ਨਾਲ ਭਿੰਡੀ ਵੀਰੇ ਉੱਧਰਲੇ ਪਾਸੇ ਭਿੰਡੀ ਲਾਉਣੀ ਆ ਕਿ ਜਿੱਧਰਲੇ ਪਾਸੇ ਸੂਰਜ ਦੀ ਧੁੱਪ ਪਵੇ, ਯਾਨੀ ਕਿ ਜਿਵੇਂ ਜਿਵੇਂ ਹੁਣ ਆਪਾਂ ਐਂ ਬੈਠੇ ਹਾਂ, ਐਂ ਐਂ ਸਲੋਟ ਬੀਜੋ, ਵੱਟ ਪਾਓ ਹੈ ਨਾ, ਜਿਵੇਂ ਆਹ ਵੱਟ ਆ ਤੇ ਇਹ ਵੱਟ ਦੇ ਇੱਧਰਲੇ ਹੱਥ ਭਿੰਡੀ ਲਾਉਣੀ ਆ ਕਿ ਸਾਰੀ ਦਿਹਾੜੀ ਇੱਧਰੋਂ ਇੱਧਰੋਂ ਸੂਰਜ ਪੈਂਦਾ ਵਾ ਇੱਧਰਲੇ ਪਾਸੇ, ਜਿੱਧਰਲੇ ਪਾਸੇ ਮੇਰਾ ਹੱਥ ਆ, ਕਿ ਇੱਧਰੋਂ ਸੂਰਜ ਪਊਗਾ ਵੱਟ ਦੇ ਉੱਤੇ, ਇੱਧਰਲੇ ਪਾਸੇ ਹੱਥ ਨਾਲ ਦਾਣਾ ਲਾਓ। ਦੂਜੇ ਵੱਟ ਦੇ ਦੂਜੇ ਪਾਸੇ ਨਾ ਲਾਇਓ, ਇੱਕ ਪਾਸੇ ਲਾਉਣਾ, ਪਰ ਲਾਉਣਾ ਉੱਧਰਲੇ ਪਾਸੇ ਆ ਜਿੱਧਰਲੇ ਪਾਸੇ ਧੁੱਪ ਪੈਂਦੀ ਆ। ਵੱਟ ਐਸ ਲੋਟ ਪਾਓ, ਜਿਵੇਂ ਮੈਂ ਆਹ ਬੈਠਾ ਤੁਹਾਨੂੰ, ਜਿਵੇਂ ਆਹ ਸਿੱਧੀ ਵੱਟ ਹਨਾ, ਕਿ ਸਿੱਧੀ ਵੱਟ ਪਾ ਕੇ ਤੇ ਜਿਵੇਂ ਹੁਣ ਇੱਧਰੋਂ ਮੇਰੇ ਜਿੱਧਰਲੇ ਪਾਸੇ ਮੈਂ ਬੈਠਾ, ਮੇਰੇ ਨੂੰ ਟਰੈਕਟਰ ਵਾਲੇ ਪਾਸੇ ਨੂੰ ਵੱਟ ਪਾਈਏ ਹਨਾ, ਕਿ ਐਵੇਂ ਵੱਟਾਂ ਪਾ ਕੇ ਤੇ ਸੱਜੇ ਉਹਦੇ ਵੱਟ ਦੇ ਇੱਧਰਲੇ ਪਾਸੇ ਭਿੰਡੀ ਭਿੰਡੀ ਲਾਉਣੀ ਆ, ਉਹ ਵੀ ਉੱਚੀ ਰੱਖ ਕੇ, ਨੀਵੀਂ ਨਾ ਹੋਵੇ, ਉੱਚੀ ਹੋਵੇ, ਕਿ ਜਿੱਥੇ ਤੱਕ ਪਾਣੀ ਦੀ ਸਲਾਬ ਪਹੁੰਚੇ ਤਾਂ ਉਹ ਫਿਰ ਵਧੀਆ ਹਰੀ ਹੋਊਗੀ ਵੀਰੇ ਭਿੰਡੀ। ਤੇ ਲੱਗ ਸਾਰੀ ਭਿੰਡੀ ਸਾਰੀ ਵੱਟ ਤੇ ਲਾਉਣੀ ਉੱਧਰ ਹੀ ਆ ਜਿੱਧਰਲੇ ਪਾਸੇ ਧੁੱਪ ਦਾ ਸਿਆੜ ਵੀ ਧੁੱਪ ਦਾ ਸੇਕ ਪਵੇ। ਧੁੱਪ ਦਾ ਸੇਕ ਪੈਣਾ ਜ਼ਰੂਰੀ ਆ ਵੀਰ। ਜੇ ਦੇਖਿਓ ਤੁਸੀਂ ਪਰ ਪਰਤਿਆ ਕੇ ਦੇਖ ਲਿਓ ਵੀ ਜਿੱਧਰਲੇ ਪਾ ਇੱਕ ਪਾਸੇ ਇੱਕ ਕੋਈ ਵੱਟ ਛੱਡ ਕੇ ਉਹਦੇ ਦੂਜੇ ਪਾਸੇ ਲਾ ਲਿਓ, ਉਹ ਬਹੁਤ ਦਿਨਾਂ ਬਾਅਦ ਹਰੀ ਹੋਊਗੀ ਭਿੰਡੀ। ਜਿੱਧਰਲੇ ਪਾਸੇ ਧੁੱਪ ਨਹੀਂ ਪੈਂਦੀ, ਜਿੱਧਰਲੇ ਪਾਸੇ ਧੁੱਪ ਪਊਗੀ ਉਹ ਭਿੰਡੀ ਪਹਿਲਾਂ ਹਰੀ ਹੋ ਜਾਊ। ਇਹੀ ਨਿੱਕੀਆਂ ਨਿੱਕੀਆਂ ਗੱਲਾਂ ਨੇ ਵੀਰੇ ਜੇ ਗੌਰ ਰੱਖਣ ਵਾਲੀਆਂ, ਹੋਰ ਤਾਂ ਕੋਈ ਵੱਡੀ ਗੱਲ ਹੈ ਨਹੀਂ ਗੀ ਕੋਈ। ਬਾਕੀ ਚਲੋ ਚੱਲਦੇ ਹਾਂ ਦੂਜੀਆਂ ਮੋਟਰਾਂ ਤੇ ਵੀ ਗੇੜਾ ਮਾਰ ਕੇ ਆਈਏ। ਇਹਦਾ ਕੋਲ ਤਾਂ ਮਾਰ ਲਿਆ ਗੇੜਾ, ਬੰਦਿਆਂ ਕੋਲ ਲੇਬਰ ਲੇਬਰ ਕੋਲੇ ਗੇੜਾ ਮਾਰਨਾ ਆਇਆ ਹੁੰਦਾ ਨਾ ਕਿ ਜਿਵੇਂ ਚਲੋ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਆ, ਉਹਨਾਂ ਨੇ ਦੱਸ ਦੇਣਾ ਸਰ ਜੀ ਆਹ ਕਰ ਦਿਓ, ਆਹ ਕਰ ਦਿਓ, ਵੀ ਆਹ ਆਪਾਂ ਨੂੰ ਲੈ ਦਿਓ ਹਨਾ, ਕਿ ਬਸ ਉੱਦਾਂ ਹੁੰਦਾ ਜੇ ਕੋਈ ਵੀ ਗੱਲ। ਅੱਜ ਸ਼ੁਰੂ ਕਰ ਲਿਆ ਜੰਬੀ ਬਾਈ ਨੇ ਉਰੇ ਜੋਤੀ ਦਾ ਕੰਮ, ਤੇ ਜੋਤੀ ਦੇ ਵਧੀਆ ਵਾ, ਸੋਹਣਾ ਮਾਲੂ, ਸਾਈਜ਼ ਮੋਟਾ ਹੋ ਗਿਆ। ਇਹ ਆ ਡੰਡੀ ਨਾ ਦੇਖ ਲਓ, ਇੰਨਾ ਫਰਕ ਪੈ ਜਾਂਦਾ। ਮੈਂ ਤੁਹਾਨੂੰ ਅੱਜ ਦਿਖਾਉਣਾ ਕਿ ਜਿਹੜਾ ਆਪਾਂ ਮੰਨਦੇ ਨਹੀਂ ਹੁੰਦੇ ਹਨਾ, ਕਿ ਜੋਤੀ ਦੇ ਵਿੱਚ ਬਿਆਈ ਦਾ ਕਾਰਨ ਕੀ ਸੀਗਾ। ਆਪਣੇ ਨਾ ਇੱਥੇ ਖੱਤੇ 'ਚ ਪਾਣੀ ਟੁੱਟ ਗਿਆ ਸੀ, ਆਹ ਥੋੜੇ ਜਿਹੇ ਖੱਤੇ 'ਚ ਨਾ, ਜਿੱਥੇ ਕਿ ਬਾਈ ਦਾ ਟਰੈਕਟਰ ਆ, ਇਦੋਂ ਥੋੜੇ ਜਿਹੇ ਅੱਗੇ ਪਾਣੀ ਟੁੱਟ ਗਿਆ ਤੇ ਬੇਲਾਂ ਵੱਢਣ ਤੋਂ ਰਹਿ ਗਈਆਂ ਹਨਾ। ਬੇਲ ਵੱਢਣ ਤੋਂ ਆ ਉਹਨੇ ਡੰਡੀ ਵੀ ਛੱਡਤੀ ਸੀ ਕਿ ਇਕੱਠੀ ਵੱਢੂੰਗਾ, ਤੇ ਬੇਲ ਛੱਡੀ ਹੋਈ ਤੇ ਉਦੋਂ ਬਾਅਦ ਪੈ ਗਿਆ ਮੀਂਹ। ਮੀਂਹ ਤੋਂ ਬਾਅਦ ਬੇਲ ਵੱਢੀ ਨਹੀਂ ਗਈ ਹਨਾ, ਤੇ ਬੇਲ ਨਾ ਵੱਢਣ ਹੋਣ ਕਾਰਨ ਆਲੂ ਦੇਖੋ ਕਿੱਡਾ ਹੋ ਗਿਆ ਸਾਈਜ਼, ਦੇਖੋ ਜੋਤੀ, ਤੇ ਇਹ ਫਟ ਗਿਆ, ਠੀਕ ਨੀ। ਤੇ ਹੁਣ ਮੈਂ ਤੁਹਾਨੂੰ ਇਹਦਾ ਦਿਖਾਉਣਾ ਉਲਟ, ਕਿ ਜਿਹੜੀ ਵੇਲ ਇਦੂ ਆਪਾਂ ਪਹਿਲਾਂ ਵੱਢਤੀ ਸੀ ਉੱਥੇ ਕਿੰਨਾ ਨਜ਼ਾਰੇਦਾਰ ਆਲੂ ਆ, ਕਿ ਇੱਕ ਵੀ ਇਹ ਜਾਣੀ ਕਿ ਡੰਡੀਆਂ ਬਾਅਦ ਚੋਂ ਵੱਢੀਆਂ ਨੇ ਬੇਲ ਆਪਾਂ, ਕਿ ਆਲੂ ਦਾ ਝਾੜ ਸੋਹਣਾ ਵਾ, ਆਲੂ ਦਾ ਝਾੜ ਨਹੀਂ ਮਾੜਾ। ਪਰ ਹੁਣ ਜਾਣੀ ਕਿ ਇੱਕ ਗੱਲ ਦਾ ਮੈਂ ਦੇਖਿਆ ਤਜਰਬਾ, ਜੇ ਆਪਾਂ ਕਿਤੇ ਸਾਰੇ ਖੱਤੇ ਦੀ ਬੇਲ ਨਾ ਵੱਢਦੇ, ਮੀਂਹ ਪੈ ਜਾਂਦਾ, ਉਦੋਂ ਬਾਅਦ ਧੁੱਪਾਂ ਲੱਗ ਜਾਂਦੀਆਂ, ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਤੇ ਚਲੋ ਵਾਹਿਗੁਰੂ ਜੋ ਕਰਵਾਉਂਦਾ ਚੰਗਾ ਹੀ ਕਰਵਾਉਂਦਾ। ਉਦੋਂ ਆਪਾਂ ਬੇਲ ਵੱਢਤੀ ਸੀ ਛੇਤੀ, ਦਿਲੋਂ ਸਿਰਫ ਆ ਡੰਡੀ ਦੀ ਬੇਲ ਆਪਾਂ ਛੱਡਤੀ ਸੀ, ਉਹ ਵੀ ਛੁੱਟ ਗਈ ਕਿ ਚੱਲ ਕੋਈ ਨਹੀਂ, ਵੀ ਜਦੋਂ ਮੀਂਹ ਪੈ ਗਿਆ ਵੀ ਥੋੜੇ ਦਿਨਾਂ ਬਾਅਦ ਵੱਢ ਦਿੰਦੇ ਆ, ਵੀ ਇੰਨੇ ਕੁ ਨਾਲ ਕੀ ਹੋਣ ਲੱਗਿਆ ਨਾ। ਪਰ ਬਹੁਤ ਕੁਝ ਹੁੰਦਾ, ਕਿਉਂਕਿ ਜਾਨੂੰ ਬੱਤ ਆਇਆ, ਬੱਤ ਆਉਣ ਤੇ ਇਹ ਧੁੱਪਾਂ ਲੱਗ ਗਈਆਂ ਦੋ ਤਿੰਨ, ਦੋ ਤਿੰਨ ਧੁੱਪਾਂ ਦੇ ਨਾਲ ਹੀ ਇਹ ਆਲੂ ਫਟ ਗਿਆ, ਪਿਆਈ ਆ ਗਈ। ਜਿੱਥੇ ਬੇਲ ਵੱਢੀ ਗਈ ਸੀ ਉੱਥੇ ਬਿਆਈ ਆਈ ਨਹੀਂ ਬਿਲਕੁਲ ਵੀ। ਕਈ ਵੀਰ ਪੁੱਛਦੇ ਹੁੰਦੇ ਸੀ ਕਿ ਵੀਰੇ ਸਾਈਡ ਵਾਲਾ ਗੇੜਾ ਤੁਹਾਡਾ ਕਿੰਨਾ ਕੁ ਖਰਾਬ ਹੁੰਦਾ ਵਾ, ਵੀ ਜਿੱਥੋਂ ਆਪਾਂ ਟਰੈਕਟਰ ਮੋੜਦੇ ਆ। ਆਹ ਦੇਖ ਲਓ ਵੀਰੇ ਤੁਹਾਡੇ ਮੂਹਰੇ ਆ ਵੀ ਕਿਹੜੇ ਤੁਹਾਨੂੰ ਆਲੂ ਖਰਾਬ ਲੱਗਦੇ ਆ, ਦੇਖ ਸਕਦੇ ਹੋ ਤੁਸੀਂ। ਇਹ ਥੋੜਾ ਜਿਹਾ ਗੇੜਾ ਨਾ ਬਸ ਇੰਨਾ ਕੁ ਆ ਵੀ ਇਹ ਗੇੜਾ ਥੋੜਾ ਡੂੰਘਾ ਪੱਟਣਾ ਪੈਂਦਾ, ਕਿ ਇਹਦੇ ਉੱਤੋਂ ਵੱਟ ਮਿੱਟੀ ਖਰਾਬ ਹੋ ਜਾਂਦੀ ਆ, ਤੇ ਬਸ ਵੀ ਮਿੱਟੀ ਥੋੜੀ ਜਿਹੀ ਇਹ ਮਜੇ 'ਚ ਮਸ਼ੀਨ ਡੂੰਘੀ ਰੱਖਣੀ ਪੈਂਦੀ ਆ, ਮਿੱਟੀ ਥੋੜੀ ਜਿਹੀ ਜ਼ਿਆਦਾ ਚੱਕਣੀ ਪੈਂਦੀ ਆ ਮਸ਼ੀਨ ਨੂੰ, ਬਸ ਹੋਰ ਕੋਈ ਦਿੱਕਤ ਨਹੀਂ ਹੈਗੀ। ਇੱਥੋਂ ਟਰੈਕਟਰ ਮੁੜਦਾ ਵਾ, ਉਹ ਗੇੜਾ ਵਾ ਦੇ ਬਸ ਇੰਨਾ ਕੁ ਵੀ ਬਸ ਥੋੜੀ ਜਿਹੀ ਪੱਟਣਾ ਡੂੰਘਾ ਪੈਂਦਾ।